ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Malwa property sivian ਤੇ। ਬਹੁਤ ਸੋਹਣਾ ਘਰ ਲੈ ਕੇ ਆਏ ਹਾਂ ਪਿੰਡ ਗਿੱਲ ਪੱਤੀ ਦੇ ਵਿੱਚ, ਹੈ ਨਾ। ਤਾਂ ਆਜੋ ਆਪਾਂ ਤੁਹਾਨੂੰ ਦਿਖਾਉਣੇ ਆ ਸਾਰਾ ਘਰ। ਪਹਿਲਾਂ ਬਾਹਰ ਦੀ ਨਿਗਾਹ ਮਾਰੋ, ਪੂਰਾ ਚੌੜਾ ਬਾਰ ਆ, 12 ਫੁੱਟਾ, ਲਗਭਗ 12 ਫੁੱਟਾ। ਸਾਰੇ ਘਰ ਦੇ ਵਿੱਚ ਫਰਸ਼ ਲੱਗੀ ਹੋਈ ਆ। ਆਜੋ ਮੈਂ ਤੁਹਾਨੂੰ ਨਾਲ ਨਾਲ ਦਿਖਾਈ ਜਾਂਦਾ, ਬਾਈ ਦੱਸੀ ਚੱਲੂਗਾ, ਹਨਾ। ਆ ਦੇਖੋ, ਸਾਰੇ ਫਰਸ਼ ਲੱਗੀ ਹੋਈ ਆ। ਤੇ ਸਭ ਤੋਂ ਪਹਿਲਾਂ ਆਪਾਂ ਇੱਧਰੋਂ ਸ਼ੁਰੂ ਕਰਦੇ ਹਾਂ। ਆਹ ਭਰਾਵਾਂ ਦੇ ਹਲ ਹੁਲ ਪਏ ਆ, ਖੇਤੀਬਾੜੀ ਵਾਲਾ ਘਰ ਹੈਗਾ। ਕਈ ਭਰਾਵਾਂ ਦੇ ਫੋਨ ਆਉਂਦੇ, ਬਾਈ ਥੋੜ੍ਹਾ ਜਿਹਾ ਵੱਡਾ ਘਰ ਹੋਵੇ, NRI ਭਰਾਵਾਂ ਦੇ, ਤਾਂ ਪੂਰਾ ਵੱਡਾ ਘਰ ਲੈ ਕੇ ਆਏ ਆ। ਆਹ ਕੀ ਚੀਜ਼ ਆ ਬਈ? ਇਹ ਬਾਥਰੂਮ ਆ, ਇੱਧਰ ਨਾਲ ਬਾਥਰੂਮ ਆ ਗਿਆ। ਆਹ ਆਪਣਾ ਜਿਵੇਂ ਸਟੋਰ ਵਗੈਰਾ ਹਨਾ, ਜਿਵੇਂ ਆਪਾਂ ਗੱਡੀ ਵਗੈਰਾ ਖੜ੍ਹੀ ਕਰਨੀ ਆ, ਤਾਂ ਸਾਰਾ ਆਹ ਆ ਗਿਆ। ਇਹਦੇ ਉੱਪਰ ਡਾਟ ਲੱਗੀ ਹੋਈ ਆ। ਆਹ ਲਓ, ਉੱਪਰ ਇਹਨਾਂ ਦੇ ਡਾਟ ਲੱਗੀ ਹੋਈ ਆ। ਜਿੱਥੇ ਡਾਟ ਹੋਊ, ਮੈਂ ਤੁਹਾਨੂੰ ਉੱਥੇ ਡਾਟ ਹੀ ਦਿਖਾਊਂਗਾ, ਠੀਕ ਹੈ ਜੀ। ਆਹ ਲਓ, ਇਹਦੇ ਉੱਪਰ ਡਾਟ ਆ ਸਾਰੇ ਦੇ। ਪਿੰਡ ਗਿੱਲ ਪੱਤੀ ਦੇ ਵਿੱਚ ਆਪਾਂ ਖੜ੍ਹੇ ਆ। ਜਨਰੇਟਰ ਜਨੂਟਰ ਖੜ੍ਹਾਉਣ ਨੂੰ ਸਾਰਾ ਭਰਾਵਾਂ ਦੇ ਨਾ ਵੱਖਰੇ ਬਣਾਇਆ ਹੋਇਆ। ਆਹ ਚੀਜ਼ ਦੇਖੋ ਕਿੰਨੀ ਘੈਂਟ ਆ ਨੇ ਸਭ ਤੋਂ ਵੀ ਇਨਵਰਟਰ ਜਿਹੜਾ ਇਹ ਬਾਹਰ ਆ ਇਹਨਾਂ ਦੇ, ਬਹੁਤ ਸੋਹਣੀ ਗੱਲ ਆ। ਕਈ ਵਾਰੀ ਸ਼ਾਰਟ ਸਰਕਟ ਦੇ ਨਾਲ ਨਾ ਕੋਈ ਘਟਨਾ ਹੋ ਜਾਂਦੀ ਆ, ਤਾਂ ਭਰਾਵਾਂ ਨੇ ਬਾਹਰ ਹੀ ਕੱਢਿਆ ਹੋਇਆ। ਆ ਜਾਓ ਹੁਣ ਆਪਾਂ ਇੱਧਰ ਸ਼ੁਰੂ ਕਰਦੇ ਹਾਂ। ਆਹ ਕੀ ਚੀਜ਼ ਆ ਗਈ ਬਾਈ ਜੀ?
ਬਾਥਰੂਮ ਆ।
ਇੱਧਰ ਬਾਥਰੂਮ ਆ ਗਿਆ। ਆ ਲਓ, ਨਾਲ ਹੀ ਆਪਣਾ ਵਾਸ਼ਿੰਗ ਮਸ਼ੀਨ ਰੱਖਣ ਨੂੰ ਤੇ ਨਾਲ ਹੀ ਨਹਾਉਣ ਦਾ ਆ ਗਿਆ, ਠੀਕ ਆ।
ਨਾਲ ਵੈਸੇ ਕਮਰਾ ਆ ਗਿਆ।
ਆਹ ਨਾਲ ਆ ਗਿਆ, ਇਹ ਖੋਲ੍ਹ ਦਿਓ ਬਈ, ਖੋਲ੍ਹੋ। ਹਾਂ, ਜਿਵੇਂ ਆਪਾਂ ਆਏ ਗਏ ਵਾਸਤੇ।
ਹਾਂਜੀ।
ਆਹ ਲਓ, ਲਾਈਟ ਛੱਡ ਦਿਓ। ਜਿਵੇਂ ਆਹ ਆਪਣਾ ਇੱਕ ਕਮਰਾ ਆ ਗਿਆ, ਇਹਦੇ ਉੱਪਰ ਬਾਈ ਲੈਂਟਰ।
ਹਾਂਜੀ।
ਆਹ ਲਓ, ਉੱਪਰ ਲੈਂਟਰ ਆ, ਦੇਖੋ ਕਿੰਨਾ ਸੋਹਣਾ ਉੱਪਰੋਂ। ਮੈਂ ਸਾਰਾ ਤੁਹਾਨੂੰ ਦਿਖਾਊਂਗਾ, ਤਿਆਰ ਕੀਤਾ ਹੋਇਆ ਹੈਗਾ। ਉੱਪਰੋਂ ਛੱਤ ਬਹੁਤ ਸੋਹਣੀ ਆ ਲਓ, ਠੀਕ ਆ। ਚਾਰ ਚੁਫੇਰੋਂ ਇੱਕ ਵਾਰੀ ਨਿਗਾਹ ਤੁਹਾਨੂੰ ਮਰਾ ਦਿਆਂ। ਲਓ ਜੀ, ਸਾਰਾ ਛੱਤ ਉੱਪਰੋਂ ਬਿਲਕੁਲ ਤਿਆਰ ਬਰ ਤਿਆਰ ਆ। ਲਓ ਜੀ, ਠੀਕ ਆ। ਆਹ ਕੰਧਾਂ ਕੁੰਧਾਂ ਦੇ ਪੇਂਟ ਕੁਛ ਕੀਤਾ ਹੋਇਆ ਭਰਾਵਾਂ ਨੇ ਕੁਛ। ਆਹ ਲਓ, ਸਾਰੇ ਵਗੈਰਾ ਪੱਲੇ ਵੀ ਆ ਦੇਖੋ ਦੂਹਰੇ ਦੂਹਰੇ ਆ। ਜੇ ਆਪਾਂ ਵਿਸ਼ਾਲ ਨਗਰ ਵਾਲੀ ਕੋਠੀ ਦੇਖੀ ਸੀ ਨਾ, ਉਵੇਂ ਹੀ ਆ ਘਰ। ਬਹੁਤ ਸੋਹਣਾ ਜ਼ਿਮੀਂਦਾਰਾਂ ਦਾ ਘਰ ਆ। ਲਓ, ਪਰਦੇ ਪੁਰਦੇ, ਵਿੰਡੋ ਡਬਲ ਡਬਲ ਵਿੰਡੋ ਸਾਰੀਆਂ ਦੇਖੋ, ਸਾਰੀਆਂ ਵਿੰਡੋ ਡਬਲ ਡਬਲ ਆ, ਠੀਕ ਆ। ਜੇ ਕੂਲਰ ਲਾਉਣਾ, ਕੂਲਰ ਦਾ ਵੀ ਹੈਗਾ ਸਾਰਾ ਸਿਸਟਮ, AC ਲਾਉਣਾ ਤਾਂ AC ਦਾ ਵੀ ਸਾਰਾ ਸਿਸਟਮ ਆ। ਕਈ ਵਾਰੀ ਆਪਾਂ ਕਿਸੇ ਬੰਦੇ ਨੂੰ ਗਾਂਹ ਨਹੀਂ ਲੈ ਕੇ ਜਾਣਾ ਹੁੰਦਾ ਘਰੇ, ਹਨਾ, ਤੇ ਉਵੇਂ ਵਧੀਆ ਵੀ ਬੈਠਕ ਤੌਰ ਤੇ ਵੀ ਬਾਹਰ ਦੀ ਬਾਹਰ ਹੀ ਆਪਾਂ ਕਿਸੇ ਨਾਲ ਗੱਲਬਾਤ ਕਰਕੇ ਮੋੜਨਾ ਹੁੰਦਾ, ਤਾਂ ਉਸੇ ਤਰ੍ਹਾਂ ਹੀ ਆਪਣੇ ਇਹ ਬੈਠਕ ਬਣੀ ਹੋਈ ਆ। ਤੇ ਆਹ ਦੇਖੋ, ਪਹਿਲਾਂ ਮੈਂ ਸਭ ਤੋਂ ਸੋਹਣਾ ਦਿਖਾਵਾਂ ਕਿੰਨਾ ਵਿਊ ਹੈ ਇਹਦਾ। ਮੂਹਰੇ ਸਾਰੇ ਐਲੂਮੀਨੀਅਮ ਸ਼ੀਸ਼ਾ ਲੱਗਿਆ ਹੋਇਆ ਹੈਗਾ। ਆਹ ਲਓ, ਐਲੂਮੀਨੀਅਮ ਸ਼ੀਸ਼ਾ। ਆਹ ਮੇਨ ਫਰੰਟ ਆ ਘਰ ਦਾ। ਲਓ ਜੀ, ਜੇ ਕਿਸੇ ਭਰਾ ਨੇ ਆ ਕੇ ਦੇਖਣਾ, ਇੱਥੇ ਆ ਕੇ ਵੀ ਤੁਹਾਨੂੰ ਸਾਰਾ ਦਿਖਾਇਆ ਜਾਊਗਾ। ਲਓ ਜੀ, ਇਹ ਮੇਨ ਆਪਣਾ ਘਰ ਦਾ। ਹੁਣ ਆਪਾਂ ਅੰਦਰ ਚੱਲਦੇ ਹਾਂ। ਮੇਨ ਐਂਟਰੀ ਆ ਗਈ ਆਹ, ਠੀਕ ਹੈ। ਸਾਰੇ ਐਲੂਮੀਨੀਅਮ ਦਾ ਕੰਮ ਕੀਤਾ ਹੋਇਆ, ਇਹ ਨਹੀਂ ਹੈ ਵੀ ਰੇਤਾ ਆਈ ਜਾਊਗਾ ਜਾਂ ਕੋਈ ਮੱਛਰ ਮੱਖੀ, ਠੀਕ ਹੈ ਜੀ। ਲਾਈਟਾਂ ਛੱਡ ਦਿਓ ਬਈ, ਹੈ ਨਾ। ਆਹ ਲਓ, ਜਿੱਥੇ ਜਿੱਥੇ ਲਾਈਟ ਹੈਗੀ ਨਾ, ਕਈ ਵਾਰੀ ਕੀ ਹੁੰਦਾ ਵੀ ਪਤਾ ਲੱਗਦਾ ਰਹਿੰਦਾ। ਹਾਲ ਸਾਰੇ ਤੁਹਾਨੂੰ ਮੈਂ ਚਾਰ ਚੁਫੇਰੇ ਨਿਗਾਹ, ਆਹ ਲਓ, ਲਾਈਟ ਛੱਡਤੀ ਨਾ ਹੁਣ, ਯਾਨੀ ਕਿ ਆਹ ਦੇਖੋ ਕਿੰਨਾ ਸੋਹਣਾ ਪੂਰਾ ਕਿਲ੍ਹਾ ਟਾਈਪ ਇਹਨਾਂ ਨੇ ਬਣਾਇਆ ਹੋਇਆ, ਕਿੰਨਾ ਸੋਹਣਾ ਦੇਖੋ, ਹਨਾ। ਇੱਥੋਂ ਆ ਗਈ ਮੇਨ ਐਂਟਰੀ, ਫਿਰ ਇੱਕ ਦਰਵਾਜ਼ਾ ਆ ਗਿਆ। ਪਹਿਲਾਂ ਇੱਕ ਵਾਰੀ ਆਪਾਂ ਲੋਬੀ ਦੇਖ ਲਈਏ ਨਾ ਸਾਰੀ। ਆਹ ਦੇਖੋ, ਆਹ ਲੋਬੀ ਆ ਗਈ ਨਾਲ ਹੀ। ਸਾਰੀ ਛੱਤ ਤੇ ਲੈਂਟਰ ਆ, ਉੱਤੇ POP ਕਰਾਈ ਹੋਈ ਆ, ਬਹੁਤ ਸੋਹਣਾ ਡਿਜ਼ਾਈਨ ਆ। ਤੇ ਆਹ ਲਓ, ਮੈਂ ਤੁਹਾਨੂੰ ਇੱਕ ਵਾਰੀ ਨਾ ਉੱਪਰ ਨਿਗਾਹ ਮਾਰ ਕੇ ਦਿਖਾ ਦਿਆਂ। ਸਾਰੀ ਛੱਤ ਤੇ POP ਕਰਾਈ ਹੋਈ ਆ।
ਆਪਣੇ ਕੋਲੇ ਅੱਜ ਹੀ ਇਹ ਘਰ ਆਇਆ ਹੈਗਾ ਸੇਲ ਹੋਣ ਵਾਸਤੇ ਤੇ ਨਾਲ ਦੀ ਨਾਲ ਹੀ ਮੈਂ ਆਪਣੇ ਚੈਨਲ ਤੇ ਪਾਉਣ ਲੱਗਿਆ। ਆਹ ਦੇਖੋ, ਪੱਲੇ ਸਾਰੇ ਦੂਹਰੇ ਦੂਹਰੇ ਪਏ ਹੋਏ।
ਦੋ ਕਮਰੇ ਇੱਕੋ ਹੀ ਹੈਗੇ, ਇੱਕੋ ਸਾਈਜ਼ ਦੇ ਆ, ਇੱਕ ਇਹ ਇੱਕ।
ਆਹ ਲਓ, ਉਹ ਸਾਰੇ ਦਿਖਾਵਾਂਗੇ ਬਈ ਆਪਾਂ। ਹਾਂ, ਆਹ ਦੇਖੋ, ਦੂਹਰੇ ਪੱਲੇ ਲੱਗੇ ਹੋਏ ਆ। ਠੀਕ ਆ ਜੀ, ਇੱਧਰ ਲਾਈਟ ਛੱਡਤੀ ਇਹਨਾਂ ਨੇ। ਆਹ ਦੇਖੋ, ਆਹ ਬਈ ਡਰੈਸਿੰਗ ਰੂਮ ਆ ਗਿਆ। ਲਓ ਜੀ, ਸਾਰਾ ਕਮਰਾ ਵਧੀਆ ਤਿਆਰ ਬਰ ਤਿਆਰ ਆ। ਇਹਦੀ ਵੀ ਛੱਤ ਪੂਰੀ ਤਿਆਰ ਕਰਾਈ ਹੋਈ ਹੈ ਭਰਾਵਾਂ ਨੇ ਲਓ। ਠੀਕ ਆ, ਜਿਵੇਂ ਖਾਣਾ ਵਗੈਰਾ ਖਾਣ ਨੂੰ ਆਹ ਟੇਬਲ ਲੱਗਿਆ ਹੋਇਆ। ਕਈ ਵਾਰੀ ਆਪਣੇ ਕੀ ਹੁੰਦਾ, ਕੋਈ ਰਿਸ਼ਤੇਦਾਰ ਆਏ ਨੇ ਚਾਰ ਹਨਾ, ਉਹਨਾਂ ਵਾਸਤੇ ਵੀ ਪੂਰਾ ਵਧੀਆ ਆਏ ਗਏ ਵਾਸਤੇ ਆ ਇਹ। ਆਪਾਂ ਡਰਾਇੰਗ ਰੂਮ ਟਾਈਪ ਕਹਿ ਸਕਦੇ ਹਾਂ ਘਰ ਨੂੰ ਹਨਾ। ਉਹ ਆ ਗਿਆ ਕਮਰਾ ਇਹ। ਠੀਕ ਆ ਜੀ, ਜਿਹੜੀ ਪੱਲੇ ਆ, ਜਿਵੇਂ ਵਿਸ਼ਾਲ ਨਗਰ 'ਚ ਮੈਂ ਤੁਹਾਨੂੰ ਕੋਠੀ ਦਿਖਾਈ ਸੀ, ਉਸੇ ਤਰ੍ਹਾਂ ਹੀ ਇਹਦੀ ਬਹੁਤ ਸੋਹਣੇ ਪੱਲੇ ਲੱਗੇ ਹੋਏ ਆ ਦੂਹਰੇ ਦੂਹਰੇ। ਠੀਕ ਆ ਜੀ, ਇੱਕ ਕਮਰਾ ਆਹ ਹੋ ਗਿਆ। ਦੂਸਰਾ ਕਮਰਾ ਕਿਹੜਾ ਵੀ? ਆ ਜਾਓ, ਖੋਲ ਦਿਓ। ਹਾਂ, ਇੱਕ ਆਹ ਦੇਖੋ, ਇਹ ਇਸੇ ਸਾਈਜ਼ ਹੀ ਆ ਗਿਆ।
ਉਹ ਇਹ ਇਸੇ ਸਾਈਜ਼ ਦਾ ਹੀ ਹੈ ਕਮਰਾ।
ਇਹ ਕਮਰਾ ਇਸੇ ਸਾਈਜ਼ ਹੀ ਆ। ਆਹ ਲਓ, ਆਹ ਪਹਿਲਾਂ ਦੀ ਛੱਤ ਦੇਖ ਲਓ, ਕਿੰਨਾ ਸੋਹਣਾ ਤਿਆਰ ਕੀਤਾ ਹੋਇਆ, ਉੱਪਰੋਂ ਵੀ ਸਾਰਾ ਵਧੀਆ ਕੰਮ ਕੀਤਾ ਹੋਇਆ ਕਹਿੰਦੇ ਭਰਾਵਾਂ ਨੇ। ਜ਼ਿਮੀਂਦਾਰਾਂ ਵਾਲਾ ਘਰ ਆ ਪੂਰਾ ਵਧੀਆ।
ਇਹ ਪੌੜੀਆਂ ਉੱਧਰ ਦੀ ਚੜ੍ਹਦੀਆਂ।
ਅੱਛਾ, ਪੌੜੀਆਂ ਇੱਧਰ ਦੀ ਆ। ਆਹ ਲਓ, ਆਹ ਉੱਪਰ ਜਾਣ ਨੂੰ ਪੌੜੀਆਂ ਮੇਰਾ ਖਿਆਲ। ਲਓ ਜੀ, ਆ ਜਾਓ ਆਪਾਂ ਉੱਪਰ, ਉੱਪਰ ਚੱਲੀਏ।
ਚਲੋ,
ਆ ਲਓ, ਉੱਪਰ ਘਰ ਥੋੜ੍ਹਾ ਜ਼ਿਆਦਾ ਵੱਡਾ ਹੋਣ ਕਰਕੇ ਨਾ ਫਿਰ ਉਹਨਾਂ ਸਫਾਈ ਵੀ ਨਹੀਂ ਹੁੰਦੀ ਹੈ ਨਾ, ਭੈਣਾਂ ਤੋਂ ਔਖਾ ਹੋ ਜਾਂਦਾ ਫਿਰ। ਆ ਉੱਪਰ ਮੈਂ ਤੁਹਾਨੂੰ ਉੱਪਰ ਦਾ ਵੀ ਵਿਊ ਦਿਖਾ ਦਿੰਦਾ ਵੀ ਕਿੰਨਾ ਸੋਹਣਾ।
ਕਣਕ ਦਾ ਸੀਜ਼ਨ ਚੱਲ ਰਿਹਾ ਨਾ ਇੱਕ, ਕਣਕ ਦਾ ਸੀਜ਼ਨ,
ਹਾਂਜੀ, ਇੱਕ ਕਣਕਾਂ ਦਾ ਸੀਜ਼ਨ ਚੱਲਣ ਕਰਕੇ ਫਿਰ ਉਹਨਾਂ ਵੀ ਜਿਵੇਂ ਰੋਟੀ ਵਗੈਰਾ ਬਣਾਉਣੀ ਹੁੰਦੀ ਹੈ ਨਾ ਸਾਰੀ। ਆਹ ਦੇਖੋ, ਉੱਪਰ ਵੀ ਸਾਰੇ ਫਰਸ਼ ਲੱਗੀ ਹੋਈ ਆ, ਸਾਰੇ ਕਮਰਿਆਂ ਦੇ ਫਰਸ਼ ਲੱਗੀ ਆ।
ਸਾਰੇ ਫਰਸ਼ ਉੱਪਰ ਸਾਰਾ ਉਹ ਸ਼ੈੱਡ ਆ ਗਿਆ ਪਸ਼ੂਆਂ ਦਾ।
ਆਹ ਨਾਲ ਹੀ ਸ਼ੈੱਡ ਆ ਪਸ਼ੂਆਂ ਪਸ਼ੂਆਂ ਦਾ, ਜਾਂ ਕਿਸੇ ਭਰਾ ਨੇ ਜ਼ਿਮੀਂਦਾਰ ਨੇ ਲੈਣਾ। ਬਠਿੰਡਾ ਸ਼ਹਿਰ ਦੇ ਬਿਲਕੁਲ ਨੇੜੇ ਆ, ਲਗਭਗ 4 4.5 ਕਿਲੋਮੀਟਰ ਦੂਰੀ ਤੇ ਆ ਬਠਿੰਡਾ ਸ਼ਹਿਰ ਤੋਂ ਗਿੱਲ ਪੱਤੀ ਪਿੰਡ ਦੇ ਵਿੱਚ। ਉੱਪਰਲਾ ਤੁਹਾਨੂੰ ਮੈਂ ਵਿਊ ਦਿਖਾਉਣਾ ਗਾ ਘਰ ਦਾ, ਦੇਖੋ। ਠੀਕ ਹੈ, ਬਹੁਤ ਸੋਹਣਾ ਵਿਊ ਆ। ਸਾਰਾ ਦੱਸੂ ਤੁਹਾਨੂੰ ਨਾਲ ਨਾਲ ਨਾ ਵੀ ਕਿਵੇਂ ਕਿਵੇਂ ਕਿੱਥੋਂ ਕਿੱਥੋਂ ਬਣਿਆ ਹੋਇਆ
ਆਹ ਕਰਦੇ ਫਿਰ
ਆ। ਪਿੱਛੇ ਬਾਈ ਕਿੰਨਾ ਛੱਡਿਆ ਹੋਇਆ ਹੈਗਾ?
ਪਿੱਛੇ ਆਪਣਾ 10 ਫੁੱਟ ਛੱਡਿਆ ਹੋਇਆ।
10 ਫੁੱਟ ਪਿੱਛੇ ਬੈਕ ਛੱਡਿਆ ਹੋਇਆ, ਦੇਖੋ। ਠੀਕ ਹੈ ਜੀ, ਯਾਨੀ ਜਗ੍ਹਾ ਬਹੁਤ ਖੁੱਲ੍ਹੀ ਹੁੰਦੀ ਆ। ਜਿਵੇਂ ਸ਼ਹਿਰਾਂ ਵਾਲੇ ਤਾਂ ਥੋੜ੍ਹੇ 100 ਗਜ ਹੀ ਰਹੀ ਜਾਂਦੇ ਆ, ਭਰਾ ਚਾਰ ਕਨਾਲਾਂ 'ਚ ਰਹਿ ਰਹੇ ਲਗਭਗ 2400 ਗਜ ਦੇ ਵਿੱਚ।
ਇੱਧਰੋਂ ਇੱਕ ਉਹ ਕੰਧ 2400, ਉਹ ਕੰਧ ਤੱਕ ਆ ਗਿਆ, ਪੱਠੇ ਬੀਜੇ ਹੋਏ ਆ।
ਉਹ ਦੇਖੋ, ਉਹ ਪੱਠੇ ਜਿੱਥੇ ਬੀਜੇ ਹੋਏ ਨਾ, ਮੈਂ ਤੁਹਾਨੂੰ ਜ਼ੂਮ ਆ ਲਓ, ਇੱਥੋਂ ਤੱਕ ਇਹਨਾਂ ਦਾ ਹੈਗਾ 100 ਗਜ ਦੇ ਵਿੱਚ ਆ ਇਹ ਘਰ। ਕੁਛ ਜਗ੍ਹਾ ਪਾਈ ਹੋਈ ਆ, ਕੁਛ ਜਗ੍ਹਾ ਖਾਲੀ ਆ, ਹਨਾ। ਆ ਲਓ, ਜੇ ਕੋਈ ਭਰਾ ਇਸ ਘਰ ਨੂੰ ਖਰੀਦਣਾ ਚਾਹੁੰਦਾ, ਉਹ ਸਾਡੇ ਨਾਲ ਨੀਚੇ ਲਿਖੇ ਨੰਬਰਾਂ 'ਤੇ ਗੱਲਬਾਤ ਕਰ ਸਕਦਾ। ਆਪਣਾ ਜਿਹੜਾ ਇੱਕ ਦਫ਼ਤਰ ਆ, ਉਹ ਪਿੰਡ ਸਿਵੀਆਂ ਦੇ ਵਿੱਚ ਆ। ਦੂਸਰਾ ਦਫ਼ਤਰ ਸ਼ਹਿਰ ਬਠਿੰਡਾ ਲੋਟਰੀ ਮਾਰਕੀਟ ਦੇ ਵਿੱਚ ਆ। ਜੇ ਕਿਸੇ ਭਰਾ ਨੇ ਪਸ਼ੂ ਵਗੈਰਾ ਰੱਖਣੇ ਆ, ਆਹ ਦੇਖੋ, ਪਸ਼ੂਆਂ ਦਾ ਇਹਨਾਂ ਨੇ ਵੱਖਰੇ ਹੀ ਕੱਢਿਆ ਹੋਇਆ ਸਾਰਾ। ਠੀਕ ਆ, ਸਰਦੀ 'ਚ ਅੰਦਰ ਆ ਸ਼ੈੱਡ ਬਣਿਆ ਹੋਇਆ, ਗਰਮੀਆਂ 'ਚ ਬਾਹਰ ਸਾਰਾ। ਉਹ ਦੇਖੋ, ਲੱਕੜ ਬਾਲਣ ਨੂੰ ਵੱਖਰਾ ਪਾਇਆ ਹੋਇਆ ਸਟੋਰ ਮੈਂ ਦੇਖੋ। ਠੀਕ ਆ, ਆਹ ਸਟੋਰ ਟਾਈਪ ਰੱਖਣ ਨੂੰ।
ਠੀਕ ਆ ਜੀ, ਆਜੋ ਇੱਧਰੋਂ ਵੀ ਦਿਖਾ ਦਈਏ ਤੁਹਾਨੂੰ ਸਾਰਾ।
ਇੱਧਰ ਅੱਗੇ ਗਲੀ ਹੈਗੀ।
ਅੱਗੇ ਮੂਹਰੇ ਮੇਨ ਗਲੀ ਆ ਗਈ ਜਿਹੜੀ ਕਿੰਨੀ ਪੂਰੀ ਚੌੜੀ ਆ ਹਨਾ ਬਈ?
ਉਹ ਹੈਗੀ ਆਪਣੀ ਪੰਜ ਕਰਮਾ।
ਪੰਜ ਕਰਮਾਂ ਦੀ ਗਲੀ ਆ।
27.5 ਫੁੱਟ ਰਸਤਾ।
ਆਹ ਕੀ ਚੀਜ਼ ਬਣੀ ਜਾਂਦੀ ਬਈ ਇੱਧਰ ਜਿਹੜੀ ਆਹ?
ਪਰਲ ਦੇ ਬੈਕ ਸਾਈਡ ਆ ਗਿਆ ਜੀ।
ਇਹ ਪਰਲ ਦੀ ਬੈਕ ਸਾਈਡ ਆ, ਜੇ ਕਿਸੇ ਭਰਾ ਨੇ ਦੇਖਣਾ ਹੋਣਾ ਨਾ, ਜਿਹੜੀ ਪਰਲ ਕੰਪਨੀ ਲੋਕਾਂ ਦੇ ਪੈਸੇ ਪੂਸੇ ਨੱਪੇ ਹੋਏ ਆ ਹਨਾ।
ਆਹ ਗਲੀ ਹੈਗੀ 16.5 ਫੁੱਟ।
ਇਹ ਆਹ ਦੇਖੋ, ਆਹ ਸਾਰੀ ਵੀ ਪਰਲ ਦੀ ਬੈਕ ਸਾਈਡ ਆ। ਲਓ, ਆਹ ਸਾਰੇ ਮੈਂ ਤੁਹਾਨੂੰ ਦਿਖਾ ਰਿਹਾ ਵੀ ਪਰਲ ਜਿਹੜੀ ਕੰਪਨੀ ਦਾ, ਕੰਪਨੀ ਲੋਕਾਂ ਦੇ ਪੈਸੇ ਉਹਨਾਂ ਦੇ ਆ ਗਿਆ ਇਹ ਸਾਰਾ ਏਰੀਆ ਲਓ।
ਇਹਦੇ ਨਾਲ ਆ ਕੇ ਲੱਗ ਗਿਆ, ਖੇਤਾਂ ਨੂੰ ਰਾਹ ਜਾਂਦਾ ਹੈ।
ਇਹ ਬਿਲਕੁਲ ਆ ਕੇ ਇਹਦੇ ਨਾਲ ਆ ਗਿਆ। ਆਹ ਜਿਹੜੇ ਜਾਂਦਾ ਬਈ ਕਿੱਧਰ ਨੂੰ ਜਾਂਦਾ ਇਹ ਰਾਹ?
ਇਹ ਖੇਤਾਂ ਨੂੰ ਰਾਹ ਜਾਂਦਾ।
ਇਹ ਖੇਤਾਂ ਨੂੰ ਰਾਹ ਜਾਂਦਾ। ਆ ਦੇਖੋ, ਮੇਨ ਇੱਥੋਂ ਜਿਹੜਾ ਹਾਈਵੇ ਆ ਬਈ ਉਹ ਕਿੰਨਾ ਕੁ ਦੂਰ ਹੋਊਗਾ?
ਇੱਥੋਂ ਤਕਰੀਬਨ ਆਹੀ 300 ਮੀਟਰ ਹੀ ਹੈ ਜੀ।
ਬਿਲਕੁਲ 300 ਮੀਟਰ ਦੂਰੀ ਤੇ ਆ। ਮੇਨ ਜਿਹੜਾ ਹਾਈਵੇ ਆ, ਇਹ ਜਿਹੜੀ ਕੋਠੀ ਆ ਇੱਥੋਂ ਲਗਭਗ 300 ਮੀਟਰ ਦੂਰੀ ਤੇ ਆ। ਗੁਰੂ ਘਰ ਕਿੰਨਾ ਕੁ ਦੂਰ ਆ ਬਈ ਇੱਥੋਂ?
ਉਹ ਸਾਹਮਣੇ ਆ ਗਿਆ ਜੀ ਉਹਦੇ।
ਇਹ ਆ ਲਓ, ਬਿਲਕੁਲ ਨੇੜੇ ਆ ਗੁਰੂ ਘਰ। ਕਈ ਵਾਰੀ ਭੈਣਾਂ ਨੇ ਸ਼ਾਮ ਨੂੰ ਜਾਂ ਸੁਬਾਹ ਜਾਣਾ ਹੁੰਦਾ, ਆਹ ਗੁਰੂ ਘਰ ਆ ਗਿਆ ਬਿਲਕੁਲ ਨੇੜੇ। ਸਾਰੀਆਂ ਸੁਵਿਧਾ ਹਨਾ, ਤੇ ਗਲੀਆਂ ਜਿਹੜੀਆਂ ਉਹ ਪੂਰੀਆਂ ਪੱਕੀਆਂ। ਮੈਂ ਤੁਹਾਨੂੰ ਦਿਖਾ ਦਿਆਂ ਇੱਕ ਵਾਰੀ ਨਿਗਾਹ ਮਾਰ ਕੇ, ਆਹ ਦੇਖੋ ਹਨਾ, ਪੂਰੀਆਂ ਵਧੀਆ ਪੱਕੀਆਂ ਗਲੀਆਂ।
ਜਿਹੜਾ ਆਪਣਾ ਆ ਗਿਆ ਇੱਧਰ, ਸਾਰੇ ਤੇ ਫਰਸ਼ ਲੱਗਿਆ।
ਸਾਰੇ ਦੀ ਫਰਸ਼ ਲੱਗੀ ਹੋਈ ਹੈ। ਜਿਹੜਾ ਆਪਾਂ ਨੀਚੇ ਦੇਖਿਆ, ਸਟੋਰ ਦੇ ਉੱਪਰ ਵੀ ਫਰਸ਼ ਲੱਗੀ ਹੈ।
ਉਹ ਸਟੋਰ ਤੇ ਵੀ ਲੱਗੀ ਆ।
ਇਹ ਨਹੀਂ ਹੈ ਵੀ ਆਪਾਂ ਨੂੰ ਕੱਲ੍ਹ ਨੂੰ ਮਿੱਟੀ ਪਾਉਣੀ ਪਊ ਕੋਠੇ ਤੇ ਜਾਂ ਹੋਰ ਹਨਾ। ਸਾਰਾ ਤੁਹਾਨੂੰ ਦਿਖਾਊਂਗਾ ਆਰਾਮ ਦੇ ਨਾਲ। ਜੇ ਕਿਸੇ ਭਰਾ ਨੇ ਹੋਰ ਕੋਈ ਡੀਪ ਗੱਲ ਕਰਨੀ ਜਾਂ ਆ ਕੇ ਦੇਖਣਾ ਚਾਹੁੰਦੇ ਆ ਤਾਂ ਉਹ ਆ ਕੇ ਵੀ ਦੇਖ ਸਕਦੇ ਆ। ਆਹ ਲਓ, ਨੀਚੇ ਮੈਂ ਤੁਹਾਨੂੰ ਦਿਖਾ ਦਿਆਂ ਇਹਦੇ ਉੱਪਰ ਆਹ ਜਿਹੜੀ ਆਪਾਂ ਦੇਖ ਕੇ ਨਾ ਸਟੋਰ, ਜਿੱਥੇ ਆਪਣੀ ਗੱਡੀ ਤੇ ਸਮਾਨ ਹੋਰ ਢੋਲ ਢੂਲ ਰੱਖੇ ਹੋਏ ਸੀਗੇ, ਠੀਕ ਆ।
ਸਾਰੇ ਤੇ ਫਰਸ਼।
ਤਾਂ ਸਾਰੇ ਦੇ ਫਰਸ਼ ਲੱਗੀ ਹੋਈ ਹੈ। ਜਿਹੜੀ ਗਲੀ ਆ, ਆਂਢ ਗੁਆਂਢ ਆ, ਜ਼ਿਮੀਂਦਾਰਾਂ ਦੇ ਘਰਾਂ 'ਚ ਘਰ ਆ। ਦੇਖੋ ਸਾਰੇ ਮੈਂ ਤੁਹਾਨੂੰ ਦਿਖਾ ਦਿੰਦੇ, ਸਾਰੇ ਵਧੀਆ ਵਧੀਆ ਜ਼ਿਮੀਂਦਾਰਾਂ ਦੇ ਘਰਾਂ 'ਚ ਘਰ ਆ ਗਿਆ ਇਹ। ਇੱਧਰ ਨਾਲ ਪਰਲ ਸਿਟੀ ਆ ਗਈ। ਬਾਬਾ ਸੁੱਖ ਰੱਖੇ, ਹੋ ਸਕਦਾ ਇੱਥੇ ਵੀ ਕੁਛ ਨਾ ਕੁਛ ਬਣ ਜੇ, ਠੀਕ ਹੈ ਜੀ। ਇੱਥੇ ਜਾਂ ਤਾਂ ਕਲੋਨੀ ਕਲੋਨੀ ਕੋਈ ਕੱਟੀ ਜਾਊਗੀ ਜਾਂ ਫਿਰ ਜਿਹੜੇ ਲੋਕਾਂ ਦੇ ਪੈਸੇ ਨੱਪੇ ਆ ਵਿਚਾਰਾਂ ਦੇ, ਉਹਨਾਂ ਨੂੰ ਕੋਈ ਪਲਾਟ ਪਲੂਟ ਦਿੱਤੇ ਜਾਣਗੇ। ਇੱਕ ਵਾਰੀ ਮੈਂ ਤੁਹਾਨੂੰ ਚਾਰ ਚੁਫੇਰੇ ਦਿਖਾ ਦਿਆਂ, ਵਿਊ ਬਹੁਤ ਸੋਹਣਾ ਘਰ ਦਾ, ਠੀਕ ਆ। ਇਹਦੀ ਬਿਊਟੀ ਜਿਹੜੀ ਘਰ ਦੀ ਉਹ ਬਹੁਤ ਸੋਹਣੀ ਹੈ। ਚਾਰ ਚੁਫੇਰੇ ਘਰ ਆ ਜਿਹੜੇ ਵਧੀਆ ਜ਼ਿਮੀਂਦਾਰਾਂ ਦੇ ਤਕੜੇ ਤਕੜੇ, ਮਾੜੀ ਸੁਸਾਇਟੀ ਦੇ ਵਿੱਚ ਘਰ ਹੈ ਨਹੀਂਗਾ। ਆਹ ਲਓ।
ਸਾਹਮਣੇ ਇੱਧਰ ਖੇਤ ਆ ਜੀ।
ਸਾਹਮਣੇ ਇੱਧਰ ਖੇਤ ਆ ਗਏ, ਪੂਰਾ ਸ਼ਾਂਤ ਮਾਹੌਲ ਆ। ਸਵੇਰੇ ਜਦੋਂ ਆਪਾਂ, ਹਾਂਜੀ ਬਈ, ਸਾਰੇ ਦਰਖਤ ਲੱਗੇ ਹੋਏ ਭਰਾਵਾਂ ਦੇ।
ਦਰਖਤ ਬਹੁਤ ਲਾ
ਆਹ ਦੇਖੋ, ਜਦੋਂ ਸਵੇਰੇ ਚਿੜੀਆਂ ਚੀਂ ਚੀਂ ਕਰਦੀਆਂ ਨਾ, ਨਜ਼ਾਰਾ ਆ ਜਾਂਦਾ, ਪੈਸੇ ਲਾਏ ਦਾ ਮੁੱਲ ਮੁੜਦਾ ਉਦੋਂ ਹਨਾ। ਆਹ ਦੇਖੋ, ਪੂਰਾ ਵਧੀਆ ਹੈਗਾ।
ਓਕੇ ਜੀ।
ਪਾਣੀ ਪੂਰਾ ਮਿੱਠਾ ਹੈਗਾ। ਜਿਹੜਾ ਸਭ ਤੋਂ ਵਧੀਆ ਗੱਲ ਨਾ, ਪਾਣੀ ਪੂਰਾ ਮਿੱਠਾ ਇੱਥੋਂ ਦਾ। ਇਹ ਨਹੀਂ ਹੈ ਵੀ ਆਪਾਂ ਨੂੰ ਕਿਤੇ ਬੋਰ ਉੱਥੇ ਪੱਟ ਕੇ ਲਾ ਲਿਆ, ਬੋਰ ਉੱਥੇ ਪੱਟ ਕੇ ਲਾ ਲਿਆ। ਸਾਰਾ ਘਰ ਵੈਸੇ ਮੈਂ ਤੁਹਾਨੂੰ ਦਿਖਾਤਾ, ਫਿਰ ਵੀ ਜੇ ਕਿਤੇ ਕੋਈ ਕਮੀ ਪੇਸ਼ੀ ਰਹਿ ਗਈ ਆ, ਉਹ ਆਪਾਂ ਤੁਹਾਨੂੰ ਮੈਂ ਨੀਚੇ ਦੀ ਜਾ ਕੇ ਦਿਖਾਉਣਾ ਗਾ। ਬੈਕ ਸਾਈਡ ਆਪਾਂ ਬਾਈ ਪੌੜੀਆਂ ਕਿੱਧਰ ਦੀ ਆਏ ਸੀਗੇ? ਆ ਜਾਓ ਇੱਧਰ ਦੀ। ਘਰ ਥੋੜ੍ਹਾ ਜ਼ਿਆਦਾ ਹੀ ਵੱਡਾ, ਉਲਝਣ ਵਾਲਾ ਕੰਮ ਆ, ਭੂਲ ਭੁਲਈਆ ਵਾਲਾ ਹਨਾ। ਹਜੇ ਤੁਹਾਨੂੰ ਮੈਂ ਅੱਧਾ ਘਰ ਦਿਖਾਇਆ, ਅੱਧਾ ਘਰ ਜੇ ਤੁਹਾਨੂੰ ਮੈਂ ਨੀਚੇ ਦਿਖਾਉਣਾ ਗਾ। ਤਾਂ ਕੁਦਰਤੀ ਭਰਾ ਆਏ ਸੀ ਆਪਣੇ ਕੋਲੇ, ਮੈਂ ਸੋਚਿਆ ਚਲੋ ਵੀ ਨਾਲ ਆਪਾਂ ਵੀਡੀਓ ਬਣਾਉਂਦੇ ਹਾਂ। ਬਹੁਤ ਸਾਰੇ ਨਾ ਭਰਾਵਾਂ ਦੇ ਫੋਨ ਆ ਰਹੇ ਸੀਗੇ ਬਾਹਰਲੀਆਂ ਕੰਟਰੀਆਂ 'ਚੋਂ, ਬਾਈ ਕੋਈ ਥੋੜ੍ਹਾ ਵੱਡਾ ਘਰ ਹੋਵੇ, ਵੱਡਾ ਘਰ ਹੋਵੇ, ਭਾਅ ਸਿਰ ਦਾ ਹੋਵੇ। ਤਾਂ ਜੇ ਇਹਦੇ ਰੇਟ ਦੇ ਅਕੋਰਡਿੰਗ ਕਿਸੇ ਭਰਾ ਨੇ ਗੱਲ ਕਰਨੀ ਆ, ਉਹ ਮੇਰੇ ਨਾਲ ਫੋਨ ਤੇ ਗੱਲ ਕਰ ਲਏ ਹਨਾ। ਇੱਕ ਕਮਰਾ ਆ ਗਿਆ, ਆਹ ਆਪਾਂ ਨਿਗਾਹ ਨਹੀਂ ਸੀ ਮਾਰੀ। ਆਹ ਲਓ।
ਇਹ ਤਿੰਨ ਕਮਰੇ ਆ ਗਏ ਵਿੱਚ।
ਆਹ ਪਿੱਛੇ ਕਿੰਨੇ ਕਮਰੇ ਆ ਬਈ? ਲਾਈਟ ਚੱਲ ਇਹਦੇ ਉੱਪਰ ਡਾਟ ਲੱਗੀ ਹੋਈ ਆ। ਆਹ ਲਓ, ਇਹਦੇ ਉੱਪਰ ਡਾਟ ਆ।
ਹਾਂਜੀ, ਇੱਧਰ ਹੈ ਜੀ
ਹਾਂ, ਠੀਕ ਆ, ਇਹ ਬਾਬਿਆਂ ਦਾ ਕਮਰਾ, ਸੌਰੀ।
ਹਾਂਜੀ।
ਠੀਕ ਆ ਜੀ, ਓਕੇ। ਇੱਕ ਕਮਰਾ ਆ ਗਿਆ ਨਾ ਬਈ?
ਹਾਂਜੀ।
ਇੱਕ ਕਮਰਾ ਆ ਗਿਆ, ਯਾਨੀ ਕਿ ਟੋਟਲ ਕਮਰੇ ਮੈਂ ਤੁਹਾਨੂੰ ਦੱਸ ਦੂੰਗਾ, ਜੇ ਕਿਸੇ ਭਰਾ ਨੇ ਡਿਟੇਲ ਦੇ ਵਿੱਚ ਪੁੱਛਣਾ, ਬਾਅਦ ਚ ਤੁਹਾਨੂੰ ਮੈਂ ਟੋਟਲ ਸਾਰੇ ਗਿਣਾ ਦੂੰਗਾ। ਆ ਦੇਖੋ, ਇੱਕ ਸੁਭਾਅ ਦਾ ਪੂਰਾ ਵੱਡਾ ਘਰ ਆ, ਜਿਵੇਂ ਜ਼ਿਮੀਂਦਾਰਾਂ ਦੇ ਆਪਣੇ ਘਰ ਹੁੰਦੇ ਆ ਨਾ, ਉਹ ਚੀਜ਼ ਆ। ਆਹ ਪੂਰਾ ਵਧੀਆ ਲੌਬੀ ਟਾਈਪ ਆ। ਆ ਜਾਓ ਬਾਹਰ, ਆ ਜਾਓ ਬਾਈ, ਬਾਹਰੋਂ ਦਿਖਾ ਦਈਏ ਹਨਾ। ਆਹ ਦੇਖੋ ਕਿੰਨਾ ਸੋਹਣਾ ਵਿਊ ਇੱਥੋਂ ਦਾ।
ਮੈਂ ਪੇਂਟ ਦਾ ਬਸ ਇਕੱਲਾ ਬਾਹਰੋਂ, ਹੋਰ ਕੋਈ ਨਹੀਂ, ਇਕੱਲਾ ਬਾਹਰੋਂ, ਉਹ ਵੀ ਅੰਦਰੋਂ ਵਧੀਆ ਵਧੀਆ ਪਿਆ।
ਪੂਰਾ ਘੈਂਟ ਆ, ਕੱਲਾ ਪੇਂਟ ਹੋਣ ਵਾਲਾ ਗਾ, ਕੱਲਾ ਬਾਹਰੋਂ, ਅੰਦਰੋਂ ਬਹੁਤ ਸੋਹਣਾ ਪਿਆ ਗਾ। ਜਿੰਨੀ ਮਰਜ਼ੀ ਮੀਂਹ ਆਈ ਜਾਵੇ, ਹਨੇਰੀ ਆਈ ਜਾਵੇ, ਇਹ ਨਹੀਂ ਹੈ ਵੀ ਕੋਈ ਦਿੱਕਤ ਆਊਗੀ ਹਨਾ। ਆਹ ਦੇਖੋ ਸਾਰਾ ਪੂਰਾ ਮੈਂ ਤੁਹਾਨੂੰ ਦਿਖਾਊਂਗਾ ਘਰ। ਹੁਣ ਆਪਾਂ ਆ ਗਏ ਬਾਹਰਲੀ ਸਾਈਡ ਮੇਨ। ਆਹ ਦੇਖੋ ਉੱਥੇ ਜਿੱਥੋਂ ਆਪਾਂ ਸ਼ੁਰੂ ਕੀਤਾ ਸੀਗਾ। ਤਾਂ ਇੱਕ ਵਾਰੀ ਮੈਂ ਤੁਹਾਨੂੰ ਬਾਹਰੋਂ ਝਾਤ ਮਰਾ ਦਿਆਂ ਹਨਾ।
ਬਾਹਰ ਜਿਹੜਾ ਜਗ੍ਹਾ ਵਿਹਲੀ ਪਈ ਹੈ ਨਾਲ ਖੁੱਲ੍ਹੀ ਪਿਆ।
ਆਹ ਦੇਖੋ ਜਿਵੇਂ ਹੁਣ ਆਪਾਂ ਕਈ ਵਾਰੀ ਅੰਦਰ ਰੋਟੀ ਟੁੱਕ ਦਾ ਨਹੀਂ ਕਰਨਾ ਹੁੰਦਾ, ਤਾਂ ਭੈਣਾਂ ਦਾ ਬਾਹਰ ਵੀ ਹੈਗਾ ਰੋਟੀ ਟੁੱਕ ਕਰਨ ਨੂੰ ਸਾਰਾ। ਆਵੇ ਚੁੱਲ੍ਹਾ ਚੌਂਤਰਾ, ਇੱਕ ਬਾਹਰ ਆ ਇੱਕ ਅੰਦਰ ਆ, ਠੀਕ ਆ ਜੀ। ਇੱਧਰਲੇ ਪਾਸੇ ਆਪਣਾ ਕਈ ਵਾਰੀ ਕੋਈ ਪਸ਼ੂ ਰੱਖਣ ਦਾ ਬਣਦਾ ਤਾਂ ਨਾਲ ਆ ਵੀ ਬਾਹਰ ਵੀ ਇਹਨਾਂ ਨੇ ਪੂਰਾ ਥਾਂ ਛੱਡਿਆ ਹੋਇਆ ਹੈਗਾ। ਲਓ, ਯਾਨੀ ਜ਼ਿਮੀਂਦਾਰ ਟਾਈਪ ਆ ਪੂਰਾ ਘਰ। ਜੇ ਆਪਾਂ ਕਹਿੰਦੇ ਜ਼ਿਮੀਂਦਾਰ ਟਾਈਪ ਘਰ ਹੋਵੇ ਯਾਰ, ਵੀ ਖੇਤਾਂ ਦੇ ਖੁੱਲ੍ਹੇ ਡੁੱਲੇ ਮਾਹੌਲ 'ਚ ਹੋਵੇ, ਪੈਸਿਆਂ ਦਾ ਕੋਈ ਚੱਕਰ ਨਹੀਂ। ਆਹ ਲਓ ਉੱਥੇ ਆ ਗਿਆ ਆਪਾਂ ਜਮਾਂ। ਪਿੰਡ ਗਿੱਲ ਪੱਤੀ ਦੇ ਵਿੱਚ ਆ, ਲਗਭਗ 2400 ਗਜ ਦੇ ਵਿੱਚ ਬਣਿਆ ਹੋਇਆ, ਕੁਛ ਘਰ ਪਾਇਆ ਹੋਇਆ, ਬਾਕੀ ਇਹਨਾਂ ਨੇ ਜਗ੍ਹਾ ਖੁੱਲ੍ਹੀ ਛੱਡੀ ਹੋਈ ਆ। ਮੱਕੀ ਮੱਕੀ ਆ ਬਈ ਵਿੱਚ, ਆ ਮੱਕੀ ਮੱਕੀ ਆ ਪੱਕੀ ਵੱਟ ਨਾਲ, ਆ ਦਰਖਤ ਲੱਗੇ ਹੋਏ ਪੱਕੀ ਵੱਟ ਤੇ ਹੈ।
ਹਾਂਜੀ ਹਾਂਜੀ ਹਾਂਜੀ। ਇਹ ਬਾਉਂਡਰੀ ਆ ਗਈ ਇੱਥੋਂ ਤੱਕ,
ਆ ਪੂਰੀ ਇੱਥੋਂ ਤੱਕ ਬਾਉਂਡਰੀ ਆ ਗਈ, ਭਰਾ ਕਹਿੰਦਾ ਆ ਲਓ।
ਇੱਥੋਂ ਤੱਕ ਜਗ੍ਹਾ
ਠੀਕ ਹੈ, ਜਿਵੇਂ ਸਬਜ਼ੀ ਭਾਜੀ ਲਾਉਣੀ ਹੈ ਘਰ ਦੀ ਤਾਂ ਵੀ ਆਹ ਬਾਹਰਲਾ ਦ੍ਰਿਸ਼ ਆ ਘਰ ਦਾ। ਤਾਂ ਬਹੁਤ ਸੋਹਣੀ ਜਗ੍ਹਾ ਤੇ ਆ, ਲੋਕੇਸ਼ਨ ਵੀ ਪੂਰੀ ਘੈਂਟ ਆ। ਆਹ ਨਾਲ ਇੱਥੋਂ ਤੱਕ ਸੜਕ ਪਾਸ ਹੋਈ ਹੋਈ ਆ, ਉਹ ਉੱਥੋਂ ਜਾ ਕੇ ਇਸ ਤਰ੍ਹਾਂ ਘੁੰਮ ਕੇ ਆਏ ਨੇਗੇ। ਇੱਧਰ ਸਾਰੇ ਪਲਾਟ ਹੀ ਕੱਟੇ ਹੋਏ ਆ, ਠੀਕ ਹੈ ਜੀ। ਤਾਂ ਬਾਕੀ ਜੇ ਕਿਸੇ ਨੇ ਭਰਾ ਨੇ ਕੋਈ ਡੀਪਲੀ ਗੱਲ ਕਰਨੀ ਆ ਤਾਂ ਉਹ ਮੇਰੇ ਨਾਲ ਫੋਨ ਤੇ ਨੀਚੇ ਨੰਬਰ ਲਿਖੇ ਵੇ ਆ। ਆਪਣਾ ਜਿਹੜਾ ਇੱਕ ਦਫ਼ਤਰ ਉਹ ਪਿੰਡ ਸਿਵੀਆਂ ਦੇ ਵਿੱਚ ਆ, ਦੂਸਰਾ ਦਫ਼ਤਰ ਸ਼ਹਿਰ ਬਠਿੰਡਾ ਦੇ ਵਿੱਚ ਆ। ਜਿਹੜਾ ਮੈਂ ਤੁਹਾਨੂੰ ਇਹ ਘਰ ਕੋਠੀ ਦਿਖਾਈ ਆ, ਇਹ ਗਿੱਲ ਪੱਤੀ ਪਿੰਡ ਦੇ ਵਿੱਚ ਆ। ਗਿੱਲ ਪੱਤੀ ਆਪਾਂ ਨੂੰ ਪਿੰਡ ਨਹੀਂ ਕਹਿ ਸਕਦੇ, ਇਹ ਸ਼ਹਿਰ ਹੀ ਹੈਗਾ, ਕਿਉਂਕਿ ਬਠਿੰਡਾ ਇੱਥੋਂ ਲਗਭਗ 3.5-4 ਕਿਲੋਮੀਟਰ ਦੂਰੀ 'ਤੇ ਹੀ ਆ, ਹੈ ਨਾ। ਆਦਰਸ਼ ਨਗਰ ਇੱਥੋਂ ਦਾ ਦਿਲ ਆ ਗਿੱਲ ਪੱਤੀ ਦਾ। ਗਿੱਲ ਪੱਤੀ ਦੇ ਵਿੱਚੋਂ ਹੀ ਆਦਰਸ਼ ਨਗਰ ਨਿਕਲਿਆ, ਜਿੱਥੇ ਕਿ ਅੱਜ ਆਪਾਂ ਰੇਟ ਕਰੀਏ ਗੱਲ ਤਾਂ 25,000 ਰੁਪਏ ਗਜ, 20,000 ਰੁਪਏ ਗਜ, ਇਸ ਤਰ੍ਹਾਂ। ਉਸ ਹਿਸਾਬ ਨਾਲ ਜੇ ਕਿਸੇ ਭਰਾ ਨੇ ਇਸ ਕੋਠੀ ਦੀ ਡਿਮਾਂਡ ਦਾ ਪਤਾ ਕਰਨਾ, ਕਿੰਨੀ ਡਿਮਾਂਡ ਆ ਬਈ ਆਪਣੀ?
ਸਭ।
ਚਲੋ ਆਪਾਂ ਜੋ ਵੀ ਇਹਦੀ ਡਿਮਾਂਡ ਹੋਊ ਨਾ, ਉਹ ਮਾਲਕਾਂ ਨਾਲ ਗੱਲਬਾਤ ਕਰਕੇ, ਭਰਾ ਥੋੜ੍ਹਾ ਹਜੇ ਕਹਿੰਦੇ ਵੀ ਸੋਚ ਕੇ ਦੱਸਦੇ ਬਾਪੂ ਨਾਲ ਗੱਲ ਕਰਕੇ, ਤਾਂ ਰੇਟ ਮੈਂ ਨੀਚੇ ਪਾ ਦੂੰਗਾ ਜਾਂ ਤੁਹਾਨੂੰ ਟੈਲੀਫੋਨ 'ਤੇ ਤੁਸੀਂ ਜੇ ਕੋਈ ਭਰਾ ਇਸ ਖਰੀਦਣ ਨੂੰ, ਕੋਠੀ ਨੂੰ ਖਰੀਦਣ ਦਾ ਚਾਹਵਾਨ ਆ, ਤਾਂ ਮੇਰੇ ਨਾਲ ਨੀਚੇ ਲਿਖੇ ਨੰਬਰਾਂ 'ਤੇ ਸੰਪਰਕ ਕਰ ਸਕਦਾ। ਤੇ ਮਿਲਦੇ ਹਾਂ ਆਪਾਂ ਜਲਦੀ ਕਿਸੇ ਨਵੀਂ ਵੀਡੀਓ ਲੈ ਕੇ। ਹੁਣ ਦਿਓ ਇਜਾਜ਼ਤ ਜੀ, ਧੰਨਵਾਦ।